ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਸੰਦੀਪ ਨੰਗਲ ਅੰਬੀਆਂ ਜੋ ਕਿ ਆਪਣੇ ਜੱਫਿਆਂ ਵਿੱਚ ਮਸ਼ਹੂਰ ਸੀ, ਇਸ ਕਬੱਡੀ ਦੇ ਮਸ਼ਹੂਰ ਜਾਫੀ ਨੂੰ ਉਦੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਉਹ ਨਕੋਦਰ ਦੇ ਵਿੱਚ ਸਾਬੀ ਮਲੀਆਂ ਦੇ ਯਾਦ ਵਿੱਚ ਕਬੱਡੀ ਕੱਪ ਹੋ ਰਿਹਾ ਸੀ। ਉੱਥੇ ਸੰਦੀਪ ਨੰਗਲ ਅੰਬੀਆਂ ਵੀ ਆਇਆ ਸੀ। ਉੱਥੇ ਤਿੰਨ ਚਾਰ ਅਣਪਛਾਤੇ ਬੰਦਿਆਂ ਕੋਲੋਂ ਸੰਦੀਪ ਨੰਗਲ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਲੋਕ ਖੜੇ ਦੇਖਦੇ ਰਹਿ ਗਏ। ਇਸ ਵੀਡੀਓ ਵਿੱਚ ਆਪਾਂ ਸੰਦੀਪ ਦੀ ਫੈਮਿਲੀ, ਬੀਬੀ ਬੱਚਾ ਤੇ ਮਾਤਾ ਪਿਤਾ ਦੇ ਬਾਰੇ ਗੱਲ ਕਰਾਂਗੇ। ਸੰਦੀਪ ਨੰਗਲ ਅੰਬੀਆਂ ਦਾ ਜਨਮ ਜ਼ਿਲ੍ਹਾ ਜਲੰਧਰ ਸ਼ਾਹਕੋਟ ਦੇ ਨੇੜੇ ਪਿੰਡ ਪੈਂਦੇ ਨੰਗਲ ਅੰਬੀਆਂ ਵਿੱਚ ਹੋਇਆ। ਸੰਦੀਪ ਦਾ ਜਨਮ ਇੱਕ ਸਿੰਧੂ ਜੱਟ ਪਰਿਵਾਰ ਵਿੱਚ ਹੋਇਆ। ਸੰਦੀਪ ਦੇ ਭਰਾ ਦਾ ਨਾਮ ਸਿੰਘ ਸੰਧੂ। ਉਹਨਾਂ ਦੀ ਸਿਸਟਰ ਦੀ ਫੋਟੋ ਤੁਸੀਂ ਮੋਬਾਈਲ ਸਕਰੀਨ ਦੇ ਉੱਤੇ ਵੇਖ ਹੀ ਰਹੇ ਹੋਗੇ। ਸੰਦੀਪ ਦੀ ਹਾਈਟ ਪੰਜ ਫੁੱਟ ਗਿਆਰਾਂ ਇੰਚ ਦੇ ਲਗਭਗ ਸੀ। ਤੁਹਾਨੂੰ ਦੱਸ ਦਈਏ, ਸੰਦੀਪ ਆਪਣੇ ਪਰਿਵਾਰ ਨਾਲ ਇੰਗਲੈਂਡ ਦੇ ਸ਼ਹਿਰ ਬਰਮਿੰਘਮ ਵਿੱਚ ਰਹਿੰਦਾ ਸੀ। ਜਦੋਂ ਕੋਈ ਕਬੱਡੀ ਦਾ ਟੂਰਨਾਮੈਂਟ ਹੁੰਦਾ ਤਾਂ ਉਹ ਫਿਰ ਇੰਗਲੈਂਡ ਤੋਂ ਪੰਜਾਬ ਕਬੱਡੀ ਦਾ ਟੂਰਨਾਮੈਂਟ ਖੇਡਣ ਆਉਂਦੇ ਸੀ। ਦੇ ਵਿਆਹ ਤੋਂ ਬਾਅਦ ਉਹਨਾਂ ਦੇ ਘਰ ਦੋ ਬੇਟੇ ਤੇ ਇੱਕ ਬੇਟੀ ਨੇ ਜਨਮ ਲਿਆ, ਜਿਨ੍ਹਾਂ ਵਿੱਚੋਂ ਇੱਕ ਬੇਟੇ ਦਾ ਨਾਂ ਜਸਕਾਨ ਤੇ ਜਸਮਨ। ਸੰਦੀਪ ਦੀ ਬੇਟੀ ਦਾ ਨਾਂ ਹੈ ਇਕਨੂਰ। ਜੇ ਅਗਰ ਆਪਾਂ ਗੱਲ ਕਰੀਏ ਸੰਦੀਪ ਦੀ ਕਬੱਡੀ ਕੈਰੀਅਰ ਦੇ ਬਾਰੇ, ਤਾਂ ਉਹਨਾਂ ਦੇ ਚਾਚਾ ਜੀ ਕਬੱਡੀ ਖੇਡਦੇ ਹੁੰਦੇ ਸੀ। ਉਹਨਾਂ ਨੂੰ ਵੇਖ ਕੇ ਉਹਨਾਂ ਨੂੰ ਹੀ ਖੇਡਣ ਦਾ ਸ਼ੌਂਕ ਪੈ ਗਿਆ। ਸੰਦੀਪ ਨੂੰ ਇੰਨਾ ਸ਼ੌਕ ਸੀ ਕਿ ਨਾਲ ਦੇ ਪਿੰਡ ਵੀ ਉਹ ਦੇਖਣ ਜਾਂਦਾ ਸੀ ਕਬੱਡੀ। ਉਹ ਫਿਰ ਸਕੂਲੋਂ ਛੁੱਟੀਆਂ ਲੈ ਕੇ ਵੀ ਕਬੱਡੀ ਦੇ ਮੈਚਾਂ ਤੇ ਜਾਂਦੇ ਹੁੰਦੇ ਸੀ। ਸੰਦੀਪ ਨੰਗਲ ਅੰਬੀਆਂ ਨੇ ਆਪਣੇ ਪਿੰਡ ਨੰਗਲ ਅੰਬੀਆਂ ਤੋਂ ਹੀ ਪਲੱਸ ਟੂ ਤੱਕ ਦੀ ਪੜ੍ਹਾਈ ਮੁਕੰਮਲ ਕੀਤੀ। ਉਹਨਾਂ ਨੇ ਸਕੂਲ ਦੇ ਵਿੱਚ ਹੀ ਪਲੱਸ ਵਨ ਤੋਂ ਹੀ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਉਹਨਾਂ ਨੇ ਸਕੂਲ ਤੋਂ ਲੈ ਕੇ ਅੰਤਰਰਾਸ਼ਟਰੀ ਤੱਕ ਆਪਣਾ ਇੱਕ ਨਾਮ ਬਣਾਇਆ। ਸੰਦੀਪ ਨੇ ਵਿਸ਼ਵ ਕਬੱਡੀ ਕੱਪ ਵਿੱਚ ਵੀ ਆਪਣਾ ਅੱਛਾ ਪ੍ਰਦਰਸ਼ਨ ਵਿਖਾਇਆ ਤੇ ਇਸ ਤੋਂ ਇਲਾਵਾ ਸੰਦੀਪ ਨੇ ਹੋਰ ਮੁਲਕਾਂ ਵਿੱਚ ਵੀ ਆਪਣਾ ਇੱਕ ਨਾਮ ਬਣਾਇਆ। ਇਸ ਤੋਂ ਇਲਾਵਾ ਇੰਗਲੈਂਡ, ਕੈਨੇਡਾ, ਆਸਟ੍ਰੇਲੀਆ ਤੋਂ ਇਲਾਵਾ ਵੀ ਹੋਰ ਮੁਲਕਾਂ ਵਿੱਚ ਸੰਦੀਪ ਨੇ ਬਹੁਤ ਅੱਛਾ ਪ੍ਰਦਰਸ਼ਨ ਵਿਖਾਇਆ। ਹਰ ਜਗ੍ਹਾ ਤੇ ਸੰਦੀਪ ਬੈਸਟ ਰਿਹਾ। ਇਸ ਤੋਂ ਇਲਾਵਾ ਅਗਰ ਸੰਦੀਪ ਦੇ ਇਨਾਮਾਂ ਦੀ ਗੱਲ ਕਰੀਏ ਤਾਂ ਮੁੰਦੀਆਂ, ਚੈਨਾਂ ਤੇ ਕਾਰਾਂ, ਜੀਪਾਂ ਤੋਂ ਇਲਾਵਾ ਸੰਦੀਪ ਨੇ ਨਗਦ ਕੈਸ਼ ਵੀ ਬਹੁਤ ਲਈ ਸੀ। ਸੰਦੀਪ ਨੰਗਲ ਅੰਬੀਆਂ ਰੇਡਰ ਨੂੰ ਸਾਹਮਣੇ ਤੋਂ ਡੱਕਦਾ ਸੀ। ਉਹਨਾਂ ਦੇ ਲੱਕ ਭਰਨਾ, ਦਾਅ ਤੇ ਗੁੱਟ ਫੜਨਾ ਲੋਕਾਂ ਨੂੰ ਬਹੁਤ ਪਸੰਦ ਸੀ। ਸੰਦੀਪ ਦਾ ਇੰਸਟਾਗ੍ਰਾਮ ਅਕਾਊਂਟ ਉੱਤੇ ਇਕਾਸੀ ਹਜ਼ਾਰ ਚਾਰ ਸੌ ਫਾਲੋਅਰ ਜੁੜ ਗਿਆ ਸੀ। ਇਸ ਤੋਂ ਇਲਾਵਾ ਸੰਦੀਪ ਦਾ ਯੂਟਿਊਬ ਅਕਾਊਂਟ ਉੱਤੇ ਉਨੱਤੀ ਹਜ਼ਾਰ ਪੰਜ ਸੌ ਸਬਸਕ੍ਰਾਈਬਰ ਸੀ, ਜਿਨ੍ਹਾਂ ਉੱਤੇ ਉਹ ਫੈਮਿਲੀ ਵੀਡੀਓ ਤੇ ਕਬੱਡੀ ਦੀਆਂ ਵੀਡੀਓ ਚਾੜ੍ਹਦੇ ਹੁੰਦੇ ਸਨ। ਤੁਹਾਨੂੰ ਦੱਸ ਦਈਏ ਕਿ ਸੰਦੀਪ ਦੇ ਕੋਚ ਇੰਦਰ ਨੇ ਦੱਸਿਆ ਕਿ ਉਹਦਾ ਕਿਸੇ ਨਾਲ ਕੋਈ ਵੈਰ ਵੂਰ ਨਹੀਂ ਸੀਗਾ, ਉਹ ਤਾਂ ਸਿਰਫ ਕਬੱਡੀ ਨਾਲ ਹੀ ਜੁੜਿਆ ਰਹਿੰਦਾ ਸੀ। ਅਗਰ ਉਹਦਾ ਕੋਈ ਵੈਰ ਵੂਰ ਹੁੰਦਾ ਤਾਂ ਉਹ ਸਾਡੇ ਨਾਲ ਜ਼ਰੂਰ ਗੱਲ ਸਾਂਝੀ ਕਰਦਾ। ਅਗਰ ਉਹਦਾ ਕੋਈ ਵੈਰ ਹੁੰਦਾ ਤੇ ਉਹ ਕਦੀ ਵੀ ਇਕੱਲਾ ਨਾ ਫਿਰਦਾ। ਹੁਣ ਤੱਕ ਸੰਦੀਪ ਜਿੱਥੇ ਵੀ ਜਾਂਦਾ, ਉਹ ਇਕੱਲਾ ਹੀ ਜਾਂਦੇ ਸੀ। ਬਾਕੀ ਇਸ ਘਟਨਾ ਤੋਂ ਉਹਦੇ ਚਾਹਣ ਵਾਲੇ ਬਹੁਤ ਦੁਖੀ ਨੇ। ਉਹਨਾਂ ਦੇ ਘਰ ਵਾਲਿਆਂ ਦੀ ਬਸ ਇਹੀ ਮੰਗ ਆ ਕਿ ਉਹਦੇ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤੇ ਸੋ ਇਹ ਸੀ ਸੰਦੀਪ ਨੰਗਲ ਅੰਬੀਆਂ ਦੀ ਜ਼ਿੰਦਗੀ, ਸਫ਼ਰ, ਸਟਰਗਲ ਦੀ ਕਹਾਣੀ। ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਵੇ ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਬਾਆਸਾਨੀ ਪਹੁੰਚ ਜਾਵੇ ਸਭ ਤੋਂ ਪਹਿਲਾਂ।